ਵਧੀਆ, ਤੁਸੀਂ ਦੱਸੋ ਕਿਵੇਂ ਹੋ? ਕਿੱਧਰ ਫਿਰਦੇ ਹੋ? ਨਰੇਗਾ ਕਿ ਨਹੀਂ? ਇੱਧਰ ਤਾਂ ਆਇਆ ਨਹੀਂ ਕੋਈ।
ਇਹ ਹੁਣ ਇਹ ਕੀ ਕਰਨਾ ਤੂੰ?
ਅਰੇ ਬਈ, ਚਾਰਜ ਲਾ ਰਿਹਾ,
ਹੈਂ?
ਚਾਰਜ ਲਾ ਰਿਹਾ। ਟਿੰਗੂ ਮਿੰਗੂ ਟਿੰਗੂ ਟਿੰਗੂ। ਕੀ ਕੀ ਨਾਂ ਨੇ ਤੁਹਾਡੇ? ਕਿਉਂ ਓਏ, ਕਿਵੇਂ ਹੋ?
ਫੋਟੋ ਬਣਾ ਦੇ ਲੈ, ਫੋਟੋ ਬਣਾ।
ਹਾਂ, ਫੋਟੋ ਬਣਾਵਾਂ? ਕਿਵੇਂ ਬਣਾਵਾਂ ਫੋਟੋ?
ਇਹ ਬਣਾਉਂਦੇ ਹੁੰਦੇ ਨੇ।
ਕਿਵੇਂ ਬਣਾਉਂਦੇ ਹੁੰਦੇ ਨੇ, ਦੱਸ ਦੇ ਮੈਨੂੰ ਵੀ।
ਯਾਰ
ਆਇਓ ਬਣਾ ਲਓ।
ਚੱਲ ਆ ਜਾ ਓਏ।
ਆਇਆ ਓਏ।
ਫਸਟ ਓਏ, ਤੂੰ ਵਗ ਜਾ, ਕੀ ਬਣਾਉਣੇ ਆ?
ਇਹਨਾਂ ਦੀ ਖਿੱਚ ਲੈਣਾ ਚੱਲ ਉਹਨਾਂ ਨੂੰ।
ਇੱਥੇ ਖੜ ਜਾ।
ਦੱਸ ਯਾਰ,
ਜਾ ਡਾ ਦੇ।
ਜਹਾਜ਼ ਡਾਵਾਂ ਤੂੰ ਵੀ ਉੱਡੇਂਗੇ ਨਾਲ। ਤੁਸੀਂ ਤਾਂ ਖਿਚਾਉਣੀ ਨਹੀਂ ਤੀ ਕਹਿੰਦਾ ਦੀ ਬੱਸ।
ਜਹਾ ਜੜਾ ਦੇ।
ਜਹਾਜ਼ ਡਾ ਦਾਂਗੇ।
ਤੂੰ ਕੱਲਾ ਖੜਿਆ ਰੇ, ਫੜਦਾ ਨੀ ਕੋਈ ਤੈਨੂੰ?
ਮੈਨੂੰ ਫੜਦਾ ਨਹੀਂ ਕੋਈ।
ਹਾਂ।
ਕੌਣ ਫੜੂਗਾ ਮੈਨੂੰ?
ਹਾਂ, ਜੇ ਚੋਰ ਚੂਰ ਆ ਗਿਆ।
ਜੇ ਚੋਰ ਆ ਗਿਆ ਫਿਰ ਤੁਸੀਂ ਕਾਹਦੇ ਵਾਸਤੇ ਅੰਦਰੋਂ?
ਹਾਂ,
ਜੇ ਚੋਰ ਆ ਗਿਆ ਤੁਸੀਂ ਛਡਾਓਗੇ ਨਹੀਂ ਮੈਨੂੰ?
ਰੋਜ਼ ਫੋਟੋ ਬਣਾਉਣਾ ਫਿਰ ਜਾਂਦਾ।
ਹਾਂ ਦੱਸ, ਜੇ ਮੰਨ ਲਾ ਹੁਣ ਚੋਰ ਆ ਗਿਆ ਤੁਸੀਂ ਕੀ ਕਰੋਗੇ?
ਉਧਰ ਨੂੰ ਗਏ ਉੱਥੇ। ਉਹ ਭਾਈ ਨਹੀਂ ਸੈੱਟ ਤਾਂ ਭਰ ਲਾਂਗੇ।
ਭੱਜੋਗੇ? ਸਾਲੇ ਮੇਰੇ ਨਾਲ ਨਹੀਂ ਖੜਦੇ ਹੈ।
ਤੇ ਸਾਈਕਲ ਦਾ।
ਕਹਿੰਦਾ ਭੱਜ ਲਾਂਗੇ। ਉਹ ਤਾਂ ਮੈਨੂੰ ਉਹਦੀ ਕਹਿ ਦਿੰਦੇ ਫੋਟੋ ਕਰਾ ਦਿਓ, ਫੋਟੋ ਕਰਾ ਦਿਓ।
ਹਾਂ, ਅਰੇ ਉਹ ਕੌਣ ਆ ਜਾ।
ਦੇਖ ਲਾ ਓਏ, ਦੋਸਤੀ ਤੋੜ ਗਿਆ। ਦੱਸੋ ਹੁਣ ਕਿਹੜੇ ਕਿਹੜੇ ਨਾਲ ਖਿਚਾਉਣੀ ਆ ਫੋਟੋ?
ਮੰਨੇ ਮੰਨੇ।
ਖੜ ਜਾਓ ਫਿਰ ਉੱਥੇ।
ਇੱਥੇ ਇੱਥੇ ਮੰਗਾ, ਇੱਥੇ ਖੜ ਜਾ ਇੱਥੇ।
ਐਂ ਕਰੋ, ਸਾਹਮਣੇ ਆ ਜਾਓ, ਉਰੇ ਧੁੱਪੇ ਅੱਖਾਂ ਮਿਚਣੀਆਂ ਤੁਹਾਡੀਆਂ। ਉਹ ਤਾਂ ਉਹ ਉੱਥੇ ਆ ਜਾਓ, ਉੱਥੇ ਸਾਹਮਣੇ।
ਲੱਗੀ ਓਏ।
ਨਾ ਇਹ ਦੇਖ ਲੈ, ਨਲੀਆਂ ਏਡੇ ਏਡੀਆਂ ਹੋਣਗੀਆਂ। ਠੰਡ ਕਿੰਨੀ ਆ,
ਸਾਡਾ ਲੱਗੀ।
ਲਾਂਗੀ ਠੰਡ ਆਦਾ। ਤੇਰੇ ਨਾਲ ਦੇ ਤਾਂ ਸਾਰੇ ਕੋਟੀ ਪਾਈ ਫਿਰਦੇ ਨੇ, ਆ ਦੇ ਟੋਪੀ ਲਈ ਫਿਰਦਾ। ਤੂੰ ਕਹਿੰਦਾ ਠੰਡ ਲੰਘ ਗਈ। ਨਾ ਦੱਸ ਹੁਣ ਮੈਨੂੰ, ਜੇ ਚੋਰ ਆ ਗਏ ਤੂੰ ਕਹਿੰਦਾ ਮੈਂ ਭਾਜੂ, ਨਾਲੇ ਫੋਟੋਆਂ ਕਰਵਾ ਰਹੇ ਆ, ਫਿਰ ਤੁਹਾਡਾ ਕੀ ਫਾਇਦਾ ਹੋਇਆ ਮੈਨੂੰ?
ਹਾਂ, ਛੋਟਾ ਕੁਛ ਹੋਇਆ ਤਾਂ ਕੀ ਫਾਇਦਾ ਹੋਇਆ ਫਿਰ?
ਸਭ ਤੋਂ ਪਹਿਲਾਂ ਕੌਣ ਭੱਜੂ ਫਿਰ? ਮੈਂ ਹੀ ਭੱਜ ਲੂੰ ਸਭ ਤੋਂ ਪਹਿਲਾਂ।
ਤੇ ਨਾਲ ਸਾਈਕਲ ਤੇ ਚੜਦਾ ਨੇ।
ਹੂੰ, ਸਾਈਕਲ ਵੀ ਨਾ ਲਈ ਆਪਣਾ ਵੀ ਜਾ ਕੇ ਖੜ ਜਾਓ ਇਕੱਠੇ। ਪੱਕੇ ਦੋਸਤ ਕੌਣ ਨੇ ਤੁਹਾਡੇ ਚੋਂ? ਕੋਈ ਵੀ ਨਹੀਂ ਹੋਏ?
ਮੇਰਾ।
ਅਹ ਨਾ ਹਾਂ, ਤੁਸੀਂ ਐਂ ਕਹੋ ਵੀ ਅਸੀਂ ਸਾਰੇ ਪੱਕੇ ਦੋਸਤ ਹਾਂ। ਸੋਚੇ ਸੋਚਣੇ ਲੱਗ ਗਏ ਤੁਸੀਂ ਤਾਂ ਵੀ ਕੌਣ ਨੇ। ਲੈ ਮੋਢਿਆਂ ਤੇ ਹੱਥ ਧਰ ਲਓ ਸਾਰੇ ਇੱਕ ਦੂਜਿਆਂ ਦੇ। ਇਹ 'ਚ ਦੇਖੋ, ਇਹ 'ਚ ਇੱਥੇ ਐਂ ਖੜੇ ਰਹੋ।
ਲੈ ਦੇਖ ਲਓ ਫੋਟੋਆਂ ਆਪਦੀਆਂ।
ਆਓ ਦੇਖੀ। ਹੋਰ ਤੱਗ ਕਰਦੇ। ਦੇਖੀ। ਸਤਨਾਮ।
ਹਾਂ, ਸੋਹਣੀਆਂ।
ਕੰਨ। ਹੂੰ ਯਾ। ਡਰੋਨ ਦਾ ਦੇ।
ਜਹਾਜ਼ ਨਾਲ ਨਹੀਂ ਖਿੱਚਣੀ ਹੈਗੀ ਜਾ।
ਡਰੋਨ ਨਾਲ ਚੜਦੇ।
ਹਾਂ, ਉਸ ਨੂੰ ਚੜਾ ਕੇ ਦਿਖਾ ਦਿੰਦਾ। ਫਿਰ ਜਹਾਜ਼ ਨਾਲ ਆਏ ਆ ਵੀ ਜੇ ਤੁਸੀਂ ਰੱਖਾਂ ਭੁੰਪ ਜਿਹਾ ਹਾਲਾਤ ਜਾਂ ਥੋੜਾ ਛੇੜ ਤਾਂ ਮਹਿੰਗਾ ਪੈ ਜੂ ਮੈਨੂੰ।
ਛੇੜਦੇ ਨਹੀਂ।
ਛੇੜੋਗੇ ਮੈਨੂੰ ਪਤਾ।
ਨਾ ਛੇੜਦੇ ਨਹੀਂ।
ਵਾਹ ਓਏ ਤੇਰੇ, ਮੈਂ ਵੀ ਪਹਿਲਾਂ ਤੇਰੇ ਕੀ ਜਿੱਡੀ ਹੁੰਦਾ ਸੀ, ਫਿਰ ਵੱਡਾ ਹੋਇਆ।
ਚੜ ਕੇ ਦੇਖੋ ਦੇ।
ਚੜ ਕੇ ਦਿਖਾ ਦਿੰਦਾ। ਹੂੰ
YouTube ਤੇ।
ਕੀ ਵੀ ਕਾਹਤੇ ਪਾਉਂਗਾ?
ਹੂੰ।
ਕਿਸੇ ਤੇ ਵੀ ਨਹੀਂ ਪਾਉਂਦੇ। ਹੁਣ ਕੀ ਕਰਾਂਗੇ? ਪਹਿਲਾਂ ਤੁਹਾਡੀ ਪਾਤੀ ਤਾਂ ਹੋਈ ਆ। ਕਿ ਪਾਈਏ?
ਪਾ ਦੇ।
ਕਾਹਤੇ ਪਾਵਾਂ
ਕਿੱਥੇ ਆ?
ਆ
ਆ ਪਿਆ।
ਦੱਸੋ ਪਹਿਲਾਂ, ਕਾਹਤੇ ਪਾਵਾਂ?
ਜਿਹਦੇ ਮਰਜ਼ੀ ਵਾਲੇ। ਜਿਹਦੇ ਮਰਜ਼ੀ ਵਾਲੇ।
ਜਿੱਥੇ ਮਰਜੀ ਪਾ।
ਜਿਹਤੇ ਮਰਜੀ।
ਹੂੰ।
ਦੇਖੋਗੇ ਫਿਰ ਕੀ ਕਮੈਂਟ ਕਰੋਗੇ ਫਿਰ?
ਹਾਂ। ਅੱਗੇ ਦਿਖਾ ਦਾਂਗੇ।
ਅੱਗੇ ਦਿਖਾ ਦੇਂਗਾ।
ਹੋਰ।
ਠੀਕ ਆ। ਹੈ ਦੇਖਿਆ ਨਹੀਂ ਕਦੇ?
ਹੁਣ ਤੂੰ ਕਦੇ ਦਿਖਦਾ ਹੀ ਨਹੀਂ। ਹੋਰ।
ਹੁਣ ਦੇਖ ਜਿਆ ਕਰੋ। ਲੈ ਪਹਿਲਾਂ ਊੜਾ ਆੜਾ ਸੁਣਾਓ, ਕਿਹੜਾ ਸੁਣਾਊਗਾ ਪੂਰਾ? ਲੈ ਹੱਸਣ ਲੱਗੇ ਫੇਰ ਇਹ ਤੁਹਾਨੂੰ ਦਿਖਾਊਂਗਾ ਮੈਂ ਵੀ, ਪਤਾ ਲੱਗੇ ਮੇਰੇ ਪਿੰਡ ਦੇ ਮੁੰਡੇ ਪੜ੍ਹਦੇ ਨੇ।
ਮਸਲਾ
ਸ- ਕੋਈ ਨਹੀਂ ਇਹਨਾਂ ਨੂੰ ਚੱਲ ਪਹਿਲਾਂ ਤੂੰ ਸੁਣਾ, ਤੂੰ ਦੱਸ ਹੁਣ।
ਮੈਨੂੰ ਆਉਂਦਾ ਨਹੀਂ। ਇਹਨੂੰ ਵੀ ਨਹੀਂ ਆਉਂਦਾ।
ਤੂੰ ਪਹਿਲੀ ਉਧਰ ਭੱਜ ਲਿਆ ਓਏ, ਤੈਨੂੰ ਆਉਂਦਾ ਸਾਰਾ? ਚੱਲ ਜਿੰਨਾ ਕੁ ਆਉਂਦਾ ਉਹਨਾਂ ਸੁਣਾ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆਂ ਟੈਂਕਾ ਠੱਠਾ ਡੱਡਾ ਢੱਡਾ।
ਸਹੀ ਆ, ਉਹ ਤੈਨੂੰ ਤਾਂ ਮਿੱਥੋਂ ਵੀ ਵੱਧ ਆਉਂਦਾ ਯਾਰ। ਸ਼ਾਬਾਸ਼ ਉਹ ਬੰਦੇ ਨੂੰ, ਸ਼ਾਬਾਸ਼। ਤੁਸੀਂ ਓਏ, ਤੁਸੀਂ ਪੜ੍ਹਦੇ ਨਹੀਂ ਹੈਗੇ ਬਾਕੀ?
ਪੜ੍ਹਦੇ ਆ। ਪੜ੍ਹਦੇ ਆ।
ਪੜ੍ਹਦੇ ਕਿੱਥੇ? ਊੜਾ ਆੜਾ ਤਾਂ ਤੁਹਾਨੂੰ ਆਉਂਦਾ ਨਹੀਂ ਹੈ। ਕਿਹੜੀ ਕਿਹੜੀ ਕਲਾਸ ਚ ਹੋ ਰਿਹਾ ਤੂੰ? ਕਿੰਨੀ ਕਲਾਸ ਚ ਆ?
ਇਹਨਾਂ ਦਾ ਪੰਜਵੀਂ ਚ।
ਪੰਜਵੀਂ ਚ ਆ। ਤੂੰ?
ਚੌਥੀ ਚ ਆਈ ਦੇਗਾ।
ਤੂੰ ਚੌਥੀ ਚ ਆ। ਤੂੰ ਓਏ?
ਮੈਂ ਪੰਜਵੀਂ ਚ।
ਪੰਜਵੀਂ ਚ ਆ। ਪੇਪਰਾਂ ਚ ਫੇਲ ਹੋ ਕਿਵੇਂ ਹੁੰਦੇ ਹੋ? ਪਾਸ ਤਾਂ ਹੁੰਦੇ ਨਹੀਂ ਆਉਂਦੇ ਜਦੋਂ ਤੁਹਾਨੂੰ ਊੜਾ ਆੜਾ ਨਹੀਂ ਆਉਂਦਾ।
ਠੀਕ ਆ। ਠੀਕ ਆ ਬਸ।
ਪੜ੍ਹ ਲਿਆ ਕਰੋ, ਪੜ੍ਹ ਲਿਆ ਕਰੋ। ਨਹੀਂ ਮੇਰੇ ਵਾਂਗੂ ਦੇਖ ਲੈ ਸਾਈਕਲ ਦੀ ਫਰੀ ਜਾਇਆ ਕਰੋਗੇ ਐਵੇਂ ਧੱਕੇ ਖਾਂਦੇ। ਹੂੰ
ਤਾਂ ਚੜ੍ਹਦੇ ਉੱਤੇ ਲੰਘ ਜੂ।
ਚੱਲ ਊੜਾ ਆੜਾ ਐ ਹੁੰਦਾ, ਊੜੇ ਆੜੇ ਦੀ ਲੜਾਈ, ਈੜੀ ਡਾਂਗ ਲੈ ਕੇ ਆਈ, ਸੱਸਾ ਬਣ ਗਿਆ ਸਿਪਾਹੀ। ਪਤਾ?
ਹਾਂ।
ਹਾਂ ਇਹ ਪਤਾ, ਊਂ ਤੈਨੂੰ ਊੜਾ ਆੜਾ ਆਉਂਦਾ ਨਹੀਂ।
ਊੜੇ ਆੜੇ ਦੀ ਹੈਗੀ ਆ ਇਹ।
ਕਿਵੇਂ?
ਊੜੇ ਆੜੇ ਦੀ ਲੜਾਈ, ਡੀ ਈੜੀ ਡਾਂਗ ਲੈ ਕੇ ਆਈ, ਸੱਸੇ ਨੇ ਛੜਾਈ।
ਸੱਸੇ ਨੇ ਛੜਾਈ।
ਅੱਛਾ, ਸੱਸੇ ਨੇ ਛਡਾਤੀ।
ਹਾਂ ਹਾਂ ਕਹਿੰਦਾ ਹਾਈ ਹਾਈ।
ਆਹ ਕਹਿੰਦਾ ਹਾਈ ਹਾਈ ਹੈ। ਅਸੀਂ ਤਾਂ ਕੋਠੇ ਵੀ ਟਪਾ ਦਿੰਦੇ ਤੀ ਯਾਰ।
ਤੁਸੀਂ ਪਹਿਲੀ ਛੜਾਤੀ ਹੈ।
ਲੈ ਚੜ ਤੈਨੂੰ ਹੋਰ।
ਉਹ ਚਾੜਦਾ, ਠੰਡ ਤਾਂ ਰੱਖ ਲਾ ਇਹਨੂੰ।
ਓਏ ਗੰਜੇ।
ਉੱਠਦਾ ਜਾਂਦੇ ਨੂੰ ਸੁੱਤਾ ਪਿਆ ਦੀ ਇਹ।
ਹੋਰ।
ਤੂੰ ਉੱਠਣ ਸਾਰ ਚਾਹ ਨਹੀਂ ਪੀਂਦਾ ਹੁੰਦਾ ਬਿਨਾਂ ਮੂੰਹ ਧੋਤੇ।
ਪੀਂਦਾ ਨੀ ਫਿਰ ਇਹਨੂੰ- ਫਿਰ ਫਿਰ ਇਹਨੂੰ ਵੀ ਚਾਹ ਪੀਣਗੇ।
ਇਹਨੇ ਵੀ ਉੱਠਣਾ, ਇਹ ਵੀ ਆਪਦੇ ਖੰਭ ਜੇ ਕਮਾਊ ਯਾਰ।
ਹੋਰ ਇਹ ਇਹ ਵੀ ਇਹ ਵੀ ਚਾਹ ਪੀਊਗਾ।
ਐਂ ਕਾਹਨੂੰ ਧੱਕਾ ਤਾਂ ਧੱਕਾ ਕਾਹਤੋਂ ਕਰਦੇ ਹੋ ਇਹਦੇ ਨਾਲ?
ਉਹ ਵੀ ਚਾਹ ਪੀਊਗਾ ਹਨਾ, ਚਾਹ ਵੀ ਪੀਊਗਾ ਇਹ।
ਹੂੰ
ਬਾਬੇ ਦੀ ਫੋਟੋ, ਬਾਬੇ ਦੀ ਫੋਟੋ ਖਿੱਚ ਦੇ।
ਇਹ ਬੋਲੂ ਬਾਅਦ ਚੋਂ। ਬੋਲੀ ਐ, ਕਹਿੰਦੀ ਹੁਣ ਇਹਨੇ ਚਾਹ ਪੀ ਲਈ, ਹੁਣ ਇਹਨੂੰ ਡਾਲੀ।
ਦਾਦੇ।
ਖੜ ਜਾ, ਤੂੰ ਖੰਗੀ ਜਾਂਦਾ, ਕੀ ਗੱਲ? ਉਹ ਸੂਏ 'ਚ ਹੀ ਨਹੀਂ ਵੜਦਾ ਤੀ।
ਔਰ
ਫੇਰ ਦੇਖ ਲੈ ਚੌੜਾ ਹੱਥ
ਤੂੰ ਕਿਉਂ ਲਿਆ ਆ ਦੇਖ, ਆ ਚੱਲ।
ਨਹੀਂ ਵੇਚ ਦੂੰ ਸਾਲੇ ਨੂੰ ਚੱਕ ਕੇ ਮੈਂ।
ਆ ਜਾ ਦੀ ਪੈੜ ਓਏ, ਚੜ ਗਿਆ ਓਏ, ਓਏ ਲੰਮੇ ਨਾ ਉੱਤੇ ਵੀ ਨਿਕਲ ਚੜ ਗਿਆ ਓਏ। ਹਵਾ ਹਵਾ ਦੇ, ਹਵਾ ਦੇ ਰਿਹਾ ਹੈ।
ਉੱਥੇ ਖੜ ਜਾ, ਤੁਹਾਡੇ ਉੱਤੇ ਭੇਜੂੰਗਾ।
ਆਇਆ ਓਏ।
ਆਉਂਦੀ ਆ ਹਵਾ?
ਆ ਰਿਹਾ ਆ।
ਓਏ ਨਾ, ਐ ਨਾ ਕਰ, ਇਹ ਉਂਗਲੀ ਵੜ ਦੂ ਇਹ। ਹਾਂ, ਰੇਤਾ ਢਾ ਕੇ ਰਖਾਵਾਂ? ਰੇਤਾ ਢਾ ਕੇ, ਰੇਤਾ ਢਾ ਕੇ ਰਖਾਵਾਂ?
ਹਾਂ, ਸਾਰੇ ਇੱਧਰੋਂ ਸਾਰੇ ਦੀ ਫੋਟੋ ਖਿੱਚ ਕੇ ਲਿਆ।
ਲਓ, ਟਾਟਾ ਕਰ ਦੋ ਉਹਨੂੰ।
ਉਹ ਡੁੱਬੂਗਾ ਓਏ। ਨਹੀਂ ਡੁੱਬੂਗਾ।
ਠੀਕ ਆ, ਹੁਣ ਖੁਸ਼ ਹੋ?
ਹਾਂ।
ਲਓ ਨਜ਼ਾਰੇ।
ਓ ਯਾਰ।